ਲਾ ਲੈਂਦੇ ਆ ਇੱਕ।
ਹੋਰ ਬਈ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਭਰਾ ਘਰ ਪਰਿਵਾਰ ਠੀਕ ਹੈ?
ਆਇਆ ਪਾਂਡੇ ਇੱਧਰ।
ਅੱਜ ਭਰਾ ਆਪਣੇ ਆਪਣੇ ਪਿੰਡ ਦੀ ਮਸ਼ਹੂਰ ਹਸਤੀ
ਉਹ ਭਾਈ ਨਿਕਲਣਗੇ ਤਾਂ ਨਹੀਂ, ਇੱਕ ਅੱਧਾ ਫੜ ਲਗੇ, ਇੱਕ ਅੱਧਾ ਫੜ ਲਗੇ।
ਕੋਈ ਨਾ ਨਿਕਲ ਜਾਣਗੇ ਬਾਬਾ, ਇੱਥੇ ਹੀ ਆ ਜਾਲ ਦੀ ਆਪਣਾ।
ਬਾਬਾ ਕਰਮਦਾਸ ਡੇਰੇ ਵਾਲੇ, ਸਾਰੇ ਜਾਣਦੇ ਹੀ ਆ। ਬਾਬੇ ਨੂੰ ਵੀ ਕਬੂਤਰਾਂ ਦਾ ਸ਼ੌਂਕ, ਬਾਬਾ ਜੀ ਆਏ ਆ ਆਪਣੇ ਕਬੂਤਰਾਂ ਦਾ ਸ਼ੌਂਕ ਕਰਨ ਦੇਖਣ।
ਉਹ ਭਾਈ ਆ ਬੱਚਾ
ਬਾਬਾ ਕਹੇ ਜਿਹਾ ਇਹ ਚੰਗਾ ਲੱਗਿਆ ਬਾਬਾ?
ਨਹੀਂ ਚੰਗਾ ਨਹੀਂ ਵੀਰ, ਮੇਰਾ ਤਾਂ ਗਵਾਚਿਆ ਹੋਇਆ ਇਹ।
ਹਾਂ, ਨਹੀਂ ਬਾਬਾ, ਆਪਣੀਆਂ ਠੱਲਾਂ ਪਾਈਆਂ ਵਾਂ।
ਹੂੰ।
ਬਾਬੇ ਦਾ ਬਈ ਬੱਚਾ ਗਵਾਚ ਗਿਆ ਤੇ ਬਾਬਾ ਅੱਜ ਦੇਖਣ ਆਇਆ। ਬਾਬੇ ਨੇ ਛਾਪਾ ਮਾਰਿਆ ਵੀ ਕਿਤੇ ਕਿਤੇ ਭੁਲੇਖੇ ਨਾ।
ਜਿਵੇਂ ਆਹੀ ਚੀਜ਼ ਸੀ ਬਾਈ, ਆਹੀ ਰੰਗ।
ਇਹ ਜਾਈ ਬਾਬਾ, ਇਹ ਤਾਂ ਨਹੀਂ ਬਾਬਾ, ਉਹੀ ਦੇ ਦਿਆਂਗੇ, ਉਹੀ ਗਿਫਟ ਕਰ ਦਾਂਗੇ ਤੁਹਾਨੂੰ ਇਹ।
ਹਾਂ, ਆਹ ਦੇਖੋ। ਨਹੀਂ ਮੈਂ ਉਹ ਗੱਲ ਨਹੀਂ, ਐ ਨਹੀਂ ਗੱਲ ਤਾਂ ਸੁਣ ਵੀ ਆਹੀ ਚੀਜ਼ ਆਹੀ ਰੰਗ ਲੱਗਿਆ ਜਿਵੇਂ ਸਾਰਾ ਕੁਝ, ਅੱਖਾਂ ਉੱਖਾਂ ਇੱਥੇ ਵੀ ਆਹ ਐ।
ਹਾਂ ਵਾਹ ਕੋ ਬਾਬਾ ਪਤਾ ਕੀ ਆ, ਬਾਬਾ ਪਤਾ ਕੀ ਆ, ਅਸੀਂ ਇਹ ਬੱਚਾ ਗਿੱਝਿਆ ਵਾ ਸਾਡੇ, ਇਹਨੂੰ ਬਾਜੀ ਵੀ ਡਾਵਾਂਗੇ।
ਹੂੰ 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 ਠੀਕ ਹੈ, ਠੀਕ ਹੈ।
ਬਾਜੀ ਛੱਡ ਤੁਸੀਂ ਲਿਓ, ਬਾਜੀ ਤੁਹਾਡੇ ਨਾਂ ਤੇ ਡਾਵਾਂਗੇ।
ਵਧੀਆ ਉੜਦਾ, ਵਧੀਆ ਉੜਦਾ।
ਬਾਬਾ ਬਹੁਤ ਸਾਰੇ ਹੀ ਉੱਡਦੇ, ਚੰਗੇ ਉੱਡਦੇ ਆ।
ਵੈਸੇ ਕਈ ਗੱਲੇ 'ਚ ਵੀ ਹੋ ਜਾਂਦੇ ਹਨਾ।
ਆ ਜਾਓ ਬਾਬਾ, ਆ ਜਾਓ ਇੱਧਰ, ਆ ਜਾਓ ਇੱਧਰ ਵੀ ਵੇਖ ਲਓ। ਕਈ ਵਾਰੀ ਕੋਈ ਕੋਈ ਵਾਰੀ ਹਾਂ ਬਾਬਾ, ਕਈ ਵਾਰੀ ਨਾ ਕੋਈ ਸੋਡਾ ਨਾ ਹੋਵੇ ਇਹਨਾਂ 'ਚ ਵੀ ਵੇਖ ਲਓ ਸਾਰਿਆਂ 'ਚ।
ਨਹੀਂ, ਇੱਕ ਦਿਨ ਉਹ ਪਾਕਿਸਤਾਨ ਵਾਲੇ ਵੀ ਇੰਟਰਵਿਊ ਕਰਦੇ ਸੀ। ਹੂੰ ਨਹੀਂ ਆਏ ਆਏ ਮੇਰੀ ਗੱਲ ਸੁਣ, ਦੇਖੀ ਮੇਰੇ ਤਾਂ ਦੋ ਹੀ ਬੱਚੇ ਗਵਾਚੇ, ਉਹ ਵੀ ਐਂ ਕੀਤੇ ਨੇ।
ਬਾਬਾ ਕਿੰਨੇ ਕਾ ਤੁਹਾਡੇ ਕੋਲੇ ਜਾਨਵਰ?
ਬਾਬਾ ਕਿੰਨੇ ਕਾ?
ਮੇਰੇ ਕੋਲੇ ਚਾਲੀ ਕਬੂਤਰ ਆ,
ਚਾਲੀ ਹੈਗੇ ਬਾਬਾ।
ਚਾਲੀ ਕੁ ਬਹੁਤ ਆ।
ਤੇ ਉੜਦੇ ਕਿੰਨੇ ਕਾ?
ਤੇ ਜਿਹਦੇ ਵਿੱਚੋਂ ਮੇਰੇ ਕੋਲੇ ਪੰਦਰਾਂ ਵੀਹ ਉੱਡ ਰਹੇ ਆ, ਤੇ ਜਿਹਦੇ ਚੋਂ ਦੋ ਕਮੇ ਆਪਣੇ ਨਾ ਉਹਦੇ ਚ ਵੜ ਜਾਂਦੇ ਆ ਦਰਖਤਾਂ
ਠੀਕ ਆ ਜੀ।
ਭਾਈ ਤੁਹਾਨੂੰ
ਦਰਖਤਾਂ ਚ, ਉਹ
ਅੱਛਾ।
ਠੀਕ ਆ ਬਾਬਾ।
ਜਿਹਿਆਂ ਨੂੰ ਬੰਦ ਵੀ ਰੱਖੀਦਾ ਉਹਨਾਂ ਨੂੰ। ਇਹ ਚੱਕਰ
ਨਹੀਂ ਬਾਬਾ, ਕੀ ਪਾਉਂਦੇ ਆ ਖੁਰਾਕ ਤੁਸੀਂ ਹੁਣ?
ਖੁਰਾਕ ਹੁਣ ਆਪਾਂ ਸਰੋਂ ਪਾ ਦਈਦੀ ਹੈ, ਤੇ ਹਾਂ ਵਿੱਚ ਤਾਰਾ ਮੀਰਾ ਪਾ ਦਈਦਾ, ਸਾਰੇ ਤਰ੍ਹਾਂ ਦਾ ਹੀ ਰੱਖਿਆ ਪ੍ਰੋਗਰਾਮ।
ਹਾਂ ਹਾਂ, ਆਰਾਮੀ ਦਾ। ਆਹੋ, ਜਿਵੇਂ ਪੱਟੇ ਵੇ ਫਿਰ ਤੈਲ ਤੁਲ ਵੀ ਮੈਂ ਉਦੋਂ ਦੇਖ ਕੇ ਆਇਆ, ਤੈਲ ਤੇ ਅਲਸੀ ਤੇ ਥੋੜੀ ਜਿਹੀ ਮੱਕੀ ਪਾਈ ਵੀ, ਉਹੀ ਮਹਿਮਾਨ ਮੈਂ ਬਾਬਾ ਤੁਹਾਨੂੰ ਦੇਖ ਕੇ ਤਿਆਰ ਕਰਿਆ ਆਪਾਂ।
ਹਾਂ ਤਿਲ ਵੀ ਪਾ ਦੇ। ਹੂੰ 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 ਰਲਮਾ ਕਰਕੇ ਸਾਰਾ ਪਾ ਦਈਦਾ।
ਹਾਂ, ਕਣਕ ਜਾਣੀ ਜ਼ਰੂਰੀ ਆ, ਕਣਕ ਨਾਲ ਵੇਟ ਬਣਿਆ, ਕਣਕ ਬਿਨਾਂ ਵੇਟ ਬਣਿਆ ਰਹਿੰਦਾ।
ਨਹੀਂ ਕਣਕ ਕਣਕ ਬਿਨਾਂ ਤਾਂ ਗੱਲ ਵੀ ਨਹੀਂ ਬਣਦੀ ਨਾ। ਹਾਂ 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 ਹਾਂ।
ਆ ਜਾਓ ਬਾਬਾ, ਇੱਧਰ ਦੇਖ ਲਓ, ਇਹ ਤਾਂ ਦੇਖ ਲਿਆ, ਆ ਜਾਓ।
ਨਹੀਂ ਬਾਕੀ ਹੁਣ ਜਿਵੇਂ ਤੁਸੀਂ ਹੁਣ ਬਦਾਮ ਨੂੰ ਚਾਰਨ ਲੱਗ ਗਏ ਨਹੀਂ,
ਹਾਂ ਬਾਬਾ, ਲਾਗੇ
ਤੁਸੀਂ ਆਪ ਹੀ ਚੱਕੇ ਆਉਂਦੇ ਤੇ ਉਹ ਕਰਨੇ ਪੈਂਦੇ ਉਹ ਨਿਕਲਣੇ ਜਾਓ।
ਬਾਬਾ। ਨਹੀਂ ਨਹੀਂ, ਫਿਰਦੇ ਬਾਬਾ, ਫਿਰਦੇ ਆ
ਕਿ ਗੁੱਡੇ ਵੀ ਆ ਕੋਈ ਗੁੱਡੇ ਜਿਹੇ ਇਹਦੇ ਵਿੱਚ? ਅੱਛਾ, ਆਹ ਫਿਰਦਾ, ਆਹ ਆਹ ਜਾਂਦਾ ਹੁੰਦਾ ਸਾਡੇ ਉੱਧਰ ਨੂੰ ਆਪਣੇ ਕਬੂਤਰਾਂ ਨਾਲ ਉੱਡ ਕੇ ਵਾਹਵਾ ਚਿਰ ਫੇਰ ਆ ਜਾਂਦਾ ਇਹ।
ਫਿਰ ਬਾਬਾ, ਫਿਰਦੇ ਆ। ਸੱਤ ਕਬੂਤਰ,
ਇਹ ਠੀਕ ਹੈ ਜੀ।
ਹਾਂ, ਆ ਜਿਹੜੇ ਪੱਲਾ ਹਰਾ ਤੇ ਲਾਲ।
ਠੀਕ ਆ, ਠੀਕ ਹੈ ਜੀ।
ਠੀਕ ਹੈ, ਸੱਤ ਛੱਡੇ ਹੋਏ ਆ ਹੈਂ।
ਸੱਤ ਆ ਬਾਬਾ ਜਿਹੜੇ ਬਦਾਮਾਂ ਤੇ ਕਰੇ ਵੇ ਆ।
ਹੂੰ ਆਹ ਕਿਵੇਂ ਫਿਰ ਆਹ ਵਧੀਆ ਉੱਡਦਾ
ਇਹ ਬਾਬਾ ਨਹੀਂ, ਇਹ ਜਿਹੜੇ ਭੜਕਾਉਣ ਵਾਲੇ ਕਬੂਤਰ, ਇਹ ਅੱਗੇ ਖੁੱਡੇ 'ਚ ਇਹ ਛੱਡਿਆ ਵਾ ਜਿਹੜੇ ਡਾਉਣ ਵਾਲੇ ਆ।
ਉਹ ਰੰਗ ਰੰਗ ਦਾ। ਅੱਛਾ,
ਫਿਰ ਇਹਨੂੰ ਦੇਖ ਕੇ ਕਬੂਤਰ ਡਰਦੇ ਨਹੀਂ ਤੇ ਬਸ ਛਤਰੀ ਤੇ ਬੰਨਿਆ ਵਾ ਆ ਜਾਂਦਾ, ਆ ਆ ਜਾਂਦੇ ਬਾਬਾ, ਆ ਜਾਂਦੇ ਆ।
ਉਹਦੀ ਆ ਜਾਂਦੇ ਮਿੰਟਾਂ 'ਚ।
ਬਾਹਰ ਪਛਾਣ ਕਰ ਲੈਂਦੇ ਬਾਬਾ ਛਤਰੀ ਦੇ ਬੈਠੇ।
ਹਾਂ, ਇਹ ਬਾਬਾ ਪੂਲੇ ਵਾਲੇ ਕਬੂਤਰਾਂ ਚੋਂ ਬਿੰਦਰ ਕੇ ਵਾਲੇ ਕਬੂਤਰ ਸੀ।
ਹਾਂ ਹੈ
ਇਹ ਪੁਰਾਣਾ ਕਬੂਤਰ ਹੈ, ਵੱਡਾ ਢਿੱਲਾ ਹੋ ਗਿਆ ਸੀ ਤਾਂ ਹੀ ਲਿਆਂਦਾ ਇਹ ਇੱਥੇ।
ਹੁਣ ਗਿੱਝਿਆ ਨਹੀਂ ਆਪਣੇ ਹੈ।
ਨਹੀਂ ਨਹੀਂ, ਇਹ ਗਜਾਇਆ ਨਹੀਂ, ਕਹਿੰਦੀ ਲਾਦ ਵਧੀਆ ਉੜਦੀ ਹੈ।
ਨਹੀਂ ਆਹ ਹੁਣ ਕਬੂਤਰ ਆ ਸਾਰੇ ਫਿਰ ਕੀ ਕਬੂਤਰੀਆਂ?
ਹਾਂ, ਕਬੂਤਰ ਕਬੂਤਰ ਆ ਜੀ ਇਹ।
ਇਹ ਨਾਰਾ ਚ ਸਾਰੇ।
ਕਬੂਤਰੀਆਂ ਕਬੂਤਰਾਂ ਉਹ ਕਬੂਤਰਾਂ ਉਹ ਪਹਿਲਾਂ ਦੇਖ ਕੇ ਆਏ ਆ।
ਕਬੂਤਰ ਉਹ ਕਬੂਤਰੀਆਂ
ਇਹਦੇ ਚ ਉੱਡਣ ਵਾਲੀਆਂ ਕਬੂਤਰਾਂ ਦੇ ਰੰਗ ਲੱਗਿਆ ਵਾ, ਤੁਹਾਨੂੰ ਦਿਖਾਉਣੇ ਇੱਧਰ। ਇਹ ਹੁਣ ਕੱਢਣੀ ਹੈ
ਇਹਦੇ ਚ ਦੋ ਦੋ ਦੇ ਰੰਗ ਜਿਹਾ ਲੱਗਿਆ ਫਿਰ ਕਿ ਦੋ ਦੇ ਵੀ ਲਾ ਦਿੰਦੇ ਹੋ ਭੜਕਾਉਣ ਵਾਲੇ ਨੂੰ।
ਬਾਬਾ, ਸਾਰਾ ਕੁਝ ਕਰ ਲੈਂਦੇ ਦੋ ਦੋ ਰੰਗ ਦੇ ਖੁੱਡੇ 'ਚ। ਆਹ ਕਬੂਤਰੀਆਂ ਕੱਢਣੀਆਂ ਹੁਣ, ਰੰਗ ਲਾ ਦੇ ਉਹਨਾਂ ਦੇ।
ਠੀਕ ਹੈ, ਬੱਚਾ
ਆਹ ਕਬੂਤਰੀਆਂ ਕੱਢਣੀਆਂ ਹੁਣ ਬਸ ਕੱਲ ਕੋਲ ਨੂੰ ਪਿੰਜਰੇ 'ਚ ਵੀ ਪਾ ਦੇਣਾ, ਬਾਹਰ ਜਾਲ 'ਚ ਕੱਢਣਾ ਹੁੰਦਾ ਨਾ, ਉਹ ਤੋਂ ਡਰਦੇ ਬਹੁਤ ਆ ਬਾਬਾ, ਪੱਗ ਤੋਂ ਹੀ ਡਰੀ ਜਾਂਦੇ ਆ ਨਾ।
ਆ ਲਾਲ ਜਿਹਾ ਨਾ ਲੀੜੇ ਜਿਹਾ ਭੈਣ ਨੇ।
ਹਾਂ, ਜੇ ਕਿਤੇ ਤੈਅ ਇਹੋ ਜੀ ਹੋਵੇ ਬਾਬਾ, ਇਹ ਤਾਂ ਤੁਹਾਡੇ ਸਿਰ ਤੇ ਬਹਿਣਗੇ ਤੁਹਾਡੀ ਤੋਂ।
ਨਹੀਂ ਤਾਂ ਮੇਰੇ ਮੈਂ ਲਾਲ ਹੀ ਲਾਈ ਆਪਣੇ, ਥੋ- ਤੁਹਾਡੇ ਹੋਰ ਹਿਸਾਬ ਜਿਹੀ ਦੀ ਹੈ, ਬਸ ਸਾਡੀ ਲਾਲ ਹੋਰ।
ਹਾਂ ਹਾਂ ਹਾਂ
ਹਾਂ, ਤੁਹਾਡੇ ਲਾਲ ਆ।
ਤਾਂ ਮੈਂ ਦੇਖਦਾ ਸੀ ਮੈਂ ਆਪਣਾ ਕੋਈ।
ਬਾਬਾ, ਚਾਲੀ ਉੱਡਣ ਵਾਲੇ ਹੈਗੇ ਆ।
ਹਾਂ, ਵਧੀਆ ਹੈਗੇ।
ਤੇ ਬੱਚੇ ਐਤਕੀ ਵਾਹਵਾ ਕਢਾ ਗਏ ਹੈਂ।
ਬੱਚੇ ਨਹੀਂ, ਬੱਚੇ ਪਤਾ ਮਰ ਬਹੁਤ ਗਏ ਆ।
ਠੰਡ ਬਹੁਤ ਪਈ।
ਦੇਖੀ ਠੰਡ ਪਈ ਹੈ ਤੇ ਆਹ ਹੋ ਗਿਆ ਫੁੰਸੀਆਂ ਫੁੰਸੀਆਂ ਜਿਹੀਆਂ ਹੋ ਕੇ, ਤੇ ਮੈਂ ਫਿਰ ਛੇਤੀ ਛੇਤੀ ਦੇਖੀ, ਉਹ ਤੁਹਾਡੇ ਉਹਨਾਂ ਦਾ ਕੇਂਦਰ ਦਾ ਮੁੰਡਾ ਵੀ ਆਉਂਦਾ ਹੁੰਦਾ, ਉਹ ਵਿਚਾਰਾ ਐਂ ਦੂਰੋਂ ਖੜ ਕੇ ਦੇਖ ਲੈਂਦਾ ਸੀ, ਕਹਿੰਦਾ ਬਾਬਾ ਜੀ ਐਂ ਵੀ ਬਿਮਾਰੀ ਪੈਂਦੀ ਹੈ ਕਹਿੰਦਾ।
ਹੂੰ ਪੈ ਜਾਂਦੀ ਹੈ ਬਾਬਾ, ਕਬੂਤਰਾਂ ਦੀ ਤਾਂ ਲਾਗ ਦੀ ਬਿਮਾਰੀ ਹੁੰਦੀ ਆ।
ਮੈਂ ਕਿਹਾ ਅੱਛਾ ਯਾਰ। ਕਹਿੰਦਾ ਕਹਿੰਦਾ
ਬਾਬਾ ਐਂ ਆ ਵੀ ਤੁਸੀਂ ਕਬੂਤਰ ਵੱਡੇ ਕਿੱਥੋਂ ਲਿਆਂਦੇ ਜਿਨ੍ਹਾਂ ਦੇ ਬੱਚੇ ਕਰਾਏ ਆ?
ਵੱਡੇ ਹੁਣ ਦੇਖੀ, ਜਿਵੇਂ ਮੈਂ ਇੱਕ ਇੱਧਰ ਗਿਆ ਸੀ ਬਠਿੰਡੇ ਕਣੀ।
ਇਹ ਵੀਡੀਓ ਤੁਹਾਡੀ ਜਮਾ ਨੈਟ ਤੇ ਪੈਣੀ ਆ, ਉਸ ਹਿਸਾਬ ਨਾਲ ਦੱਸਿਓ ਨਾ ਵੀ, ਉਸ ਹਿਸਾਬ ਨਾਲ ਲਓ।
ਹਾਂ, ਗੱਲ ਤਾਂ ਬਠਿੰਡੇ ਕਣੀ ਗਿਆ ਸੀ। ਹਾਂ ਹਾਂ, ਗੱਲ ਤਾਂ ਸੁਣ ਲੈ ਵੀ ਭਾਗੀ ਬਾਂਦਰ ਪਿੰਡ ਹੈ।
ਹਾਂ ਹਾਂ ਭਾਗੀ ਬਾਂਦਰ, ਹਾਂ ਸੁਣਿਆ ਹੈਗਾ ਜੀ ਇਹ ਤਾਂ।
ਹਾਂ, ਬਠਿੰ ਬਠਿੰਡੇ ਦੇ ਵਿੱਚ, ਤੇ ਉੱਥੇ ਕੀ ਹੈ, ਮਿੰਦੂ ਢਿੱਲੋਂ, ਮਹਿੰਦਰ ਸਿੰਘ ਢਿੱਲੋਂ ਬਾਈ ਦਾ, ਤੇ ਉਹਨਾਂ ਦੇ ਦਾਦੇ ਪੜਦਾਦਿਆਂ ਦੇ ਪੁਰਾਣੇ ਕਬੂਤਰ ਰੱਖੇ ਹੋਏ ਆ।
ਠੀਕ ਹੈ।
ਤੇ ਜੋ ਹਾਂ ਹਾਂ ਗਲਤ ਹਾਂ ਗਲਤ ਨਾ, ਜੋੜਾ ਤਾਂ ਮੇਰੇ ਕੋਲੇ ਉਹ ਹੈ, ਜੋੜਾ ਮੇਰੇ ਕੋਲੇ ਧੰਨੇ ਵਾਲਿਆਂ ਚੋਂ ਜੋੜ।
ਇਹ ਉਧਰ ਹੀ ਆ ਗਿਆ, ਮੈਂ ਕਹਿੰਦਾ ਚੱਕ ਬਖਤੂ ਵਾਲੀ ਸਾਈਡ ਨਾ ਉੱਪਰ ਚੱਕ ਬਖਤੂ। ਹੂੰ ਧੰਨੇ ਵਾਲਾ ਕਿੱਥੋਂ ਆ ਗਿਆ ਬਾਬਾ?
ਹਾਂ, ਗਲਤ ਨੂੰ ਉਹ ਵੀ ਬੰਦੇ ਤੋਂ ਲਿਆਏ ਆ, ਤਾਂ ਉੱਥੋਂ ਮਹਾਰਾਜ ਤੋਂ ਹੀ, ਫਿਰ ਉਹਨਾਂ ਦਾ ਰਿਸ਼ਤੇਦਾਰ ਦਵਾ ਕੇ ਲਿਆਇਆ ਕੋਈ, ਤੇ ਜਿਹਦੇ 'ਚ ਉਹ ਲਾਲਚੀ ਨੇ ਜਿਹੜੇ ਧੰਨੇ ਵਾਲੇ ਆ, ਚਿੱਟੀਆਂ ਵੀ ਹੈ, ਤੇ ਜਿਹੜੇ ਹਜ਼ਾਰ ਵਾਲੇ ਆ ਉਹ ਵੀ ਐਡੇ ਐਡੇ ਲੰਮੇ ਕਬੂਤਰ ਆ, ਚਿੱਟੀਆਂ ਵੀ ਉਹ ਹੈ।
ਹਾਂ ਠੀਕ ਹੈ, ਠੀਕ ਹੈ ਬਾਬਾ। ਹੂੰ ਹਾਂ, ਉਹ ਲੰਮੇ ਵੱਧ ਹੁੰਦੇ ਹਜ਼ਾਰ ਵਾਲੇ।
ਤੇ ਆਪਣੇ ਕੋਲੇ ਆਹ ਇੰਨੇ ਕੁ ਉਹ ਅਸਲੇ ਆ ਤਿੰਨ, ਉਹਨਾਂ ਦੇ ਵਿੱਚੋਂ ਕਬੂਤਰ ਆ ਸਾਰੇ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਕੁਛ ਮੇਰੇ ਜਿਹੜੇ ਜਵਾਕ ਹੁੰਦਿਆਂ ਦੇ ਆਪਾਂ ਰੱਖੇ ਸੀ, ਜਿਵੇਂ ਗਾਂਹ ਦੇ ਆਏ ਉਹ ਸੰਤ ਬੈਂਡ ਕੋਲੇ।
ਪਹਿਲਾਂ ਮੇਰੇ ਵੀ ਬਾਬਾ, ਮੇਰੇ ਵੀ ਬਾਬਾ ਤੂੰ ਦੇ ਦੇਗਾ ਬਾਬਾ, ਮੇਰੇ ਵੀ ਦੇ ਦੇ ਤੁਸੀਂ ਹਨਾ, ਮੇਰੇ ਦੋ ਜੋੜੇ ਪਤਾ ਨਹੀਂ ਕਿੱਧਰ ਗਏ।
ਹਾਂ, ਉਹ ਗਾਂਹ ਦੀ ਗਾਂਹ ਉਹਨਾਂ ਉਹਨਾਂ ਕੋਲੇ ਵਧੇ ਪਏ ਆ। ਉਹ ਹਾਂ ਨਹੀਂ, ਉਦੋਂ ਪਤਾ ਕੀ ਹੋਇਆ, ਇੱਕ ਤਾਂ ਬੰਦੇ ਨੇ ਨਾ ਇੱਕ ਕਹਿੰਦਾ ਸੀ ਗਿਆ ਸੀ ਗਿਆ ਨਹੀਂ ਕੋਲੇ ਹੀ ਹੋਣਗੇ।
ਮੈਂ ਤਾਂ ਸੁਣਿਆ ਵਿਗਿਆਨੀ ਕੋਲੇ, ਬਲਾਪੁਰ ਵਾਲੇ ਕੋਲੇ, ਉਹ ਵੀਡੀਓ ਦੇਖੂਗਾ ਤਾਂ ਉਹਨੂੰ ਕਵਾਂਗੇ ਉਹਦੇ ਕੋਲੇ ਆ, ਹੈਗੇ ਆ।
ਹਾਂ, ਹੈਗੇ ਹੈਗੇ। ਪਤਾ ਕੀ ਚੱਕਰ ਹੈ, ਜਿਵੇਂ ਕੋਈ ਬੰਦਾ ਸੀਗਾ, ਕੋਈ ਗੱਲ ਜੀ ਕਰਨ ਲੱਗਾ ਤੇ ਭੈਣ ਨਾਲ ਮੇਰੇ ਮਨ 'ਚ ਆਇਆ, ਮੈਂ ਕਿਹਾ ਵੀ ਉਹ ਕਹਿੰਦਾ ਯਾਰ ਤੁਸੀਂ ਤਾਂ ਇਹਨਾਂ ਨੂੰ ਕੈਦ ਕਰੀ ਬੈਠੋ, ਐਂ ਕਰੀ ਬੈਠੋ।
ਹੂੰ ਹੂੰ ਮਹਿਸੂਸ ਜਿਹਾ ਕਰ ਗਏ।
ਫਿਰ ਮੈਂ ਮਨ 'ਚ ਸੋਚ, ਹਾਂ, ਛੱਡ ਕੇ ਛੱਡ ਤੇ ਸਾਰੇ।
ਹਾਂ
ਮੁੜ ਕੇ ਮੈਂ ਸੋਚਿਆ ਜਦੋਂ ਦੁਬਾਰੇ ਸ਼ੌਂਕ ਹੋਇਆ, ਮੈਂ ਵੀ ਦੇਖੀ ਯਾਰ ਰੱਖਣਾ ਜ਼ਰੂਰ ਆ। ਮੈਂ ਕਿਹਾ ਵੀ ਆਪਾਂ ਇਹ ਤੇ ਹੁੰਦਾ ਆਪਾਂ ਉਹਨਾਂ ਨੂੰ ਛੱਡਦੇ ਵੀ ਐ ਤੇ ਬਾਕੀ ਜਦੋਂ
ਬਾਬਾ ਬਾਬਾ ਉਹ ਗੱਲ ਛੱਡੋ, ਇੱਕ ਤੁਹਾਡੇ ਜਿਹੜੇ ਬਾਜੀ ਤੇ ਕਬੂਤਰ ਬਹਿ ਗਿਆ ਸੀ ਆਪਣੇ ਟਾਵਰ ਤੇ ਰਾਤ ਨੂੰ, ਤੁਸੀਂ ਆਖਿਆ ਵੀ ਹਨੇਰੇ ਹੋਏ ਫੜਾਂਗੇ।
ਹੂੰ ਹਾਂ, ਗਲਤ, ਹਾਂ, ਉਹ ਕੋਈ ਲਾਹ ਕੇ ਲੈ ਗਿਆ।
ਨਹੀਂ, ਉਹ ਉਹ ਨਹੀਂ, ਤੁਸੀਂ ਕਰਿਆ ਗਿਆਨੀ ਨੂੰ ਕਰਿਆ ਹਨਾ ਵੀ ਮੈਨੂੰ ਪਹਿਲਾਂ ਵੀ ਤੁਸੀਂ ਗੱਲ ਸੁਣਾਈ ਆ, ਗਿਆਨੀ ਨੂੰ ਕਿਹਾ, ਗਿਆਨੀ ਕਹਿੰਦਾ ਵੀ ਹਨੇਰਾ ਹੋ ਲੈਣ ਦੇ, ਜਦੋਂ ਤੁਸੀਂ ਹਨੇਰਾ ਕਰਾਇਆ।
ਹਾਂ ਹਾਂ, ਮਾੜਾ ਜਿਹਾ ਹਾਂ, ਮਾੜਾ ਜਿਹਾ ਹਨੇਰਾ ਹੋ ਜਾਣ ਤੇ ਕਹਿੰਦਾ ਮੈਂ ਰੋਟੀ ਖਾ ਲਵਾਂ। ਠੀਕ ਹੈ।
ਹਾਂ ਹਾਂ
ਗਿਆਨੀ ਨੇ ਰੋਟੀ ਖਾ ਕੇ ਉਹ ਕਹਿੰਦਾ ਜੀ ਭਾਰ ਜਿਹਾ ਬਾਹਲਾ ਹੋ ਗਿਆ, ਕਹਿੰਦਾ ਇਹਨੂੰ ਟਿਕ ਜਾਣ ਦੇ ਦੋ ਘੰਟੇ, ਆਪਾਂ ਗਿਆਰਾਂ ਵਜੇ ਲਾਹਾਂਗੇ। ਮੈਂ ਵੀ ਆਪਦੇ ਅੰਦਰ ਜਾ ਕੇ ਪੈ ਗਿਆ ਬਿੰਦ, ਤੇ ਉਹ ਵੀ ਪੈ ਗਿਆ।
ਠੀਕ ਹੈ।
ਤੇ ਜਦੋਂ ਅਸੀਂ ਗਿਆਰਾਂ ਵਜੇ ਆਏ, ਬੈਟਰੀ ਮਾਰੀ ਤੇ ਭਾਵੇਂ ਕਬੂਤਰ ਹੈ ਨਾ ਉੱਥੇ।
ਹਾਂ ਤੇ ਕਬੂਤਰ ਹੈ ਹੀ ਨਾ, ਤੇ ਗਿਆਨੀ ਕਹਿੰਦਾ ਕੈਮਰੇ ਵੇਖੋ, ਜਦੋਂ ਕੈਮਰੇ ਵੇਖੇ ਕੋਈ ਕੰਧ ਆਇਆ, ਕੰਧ ਟੱਪਿਆ, ਮੂੰਹ ਬੰਨਿਆ ਵਾ।
ਕੈਮਰੇ, ਹਾਂ, ਤੇ ਹਾਂ ਹਾਂ, ਨਹੀਂ ਉਹਦਾ ਮੂੰਹ ਵਲੇਟਾ ਹੋਇਆ ਸੀ, ਆ ਕੇ ਉਹਨੇ ਤਾਂ ਜਿਹੜਾ ਕਬੂਤਰ ਲਾਇਆ ਉਵੇਂ ਫੇਰ ਕੰਧ ਲੰਘ ਗਿਆ।
ਹਾਂ
ਮੈਂ ਵੀ ਮੈਂ ਆ ਯਾਰ, ਮੈਂ ਕਿਹਾ ਗਿਆਨੀ ਨੂੰ ਹੂੰ
ਚਲੋ ਜੀ ਬਾਬਾ ਤੁਹਾਡਾ ਫੋਨ ਬੋਲਦਾ ਉੱਥੋਂ ਹੀ ਆਪਣੇ ਕੱਢੇ ਵੇ ਬਾਬਾ, ਦਿਖਾ ਦੀ ਜੱਸੇ, ਇਹ ਬਦਾਮਾਂ ਤੇ ਕਰੇ ਵੇ ਸਮਝ ਲਓ, ਕੋਹ ਤਾਂ ਪਰਸੋਂ ਚੌਥੇ ਕੱਢੇ ਆ।
ਸਾਰੇ ਹਾਂ ਹਾਂ, ਜਿੰਨੇ ਵੀ ਹੈਗੇ। ਹੂੰ
ਉਹ ਜਿਹੜੇ ਚੀਨਾ ਜਾਂ ਬੈਠਾ ਕਾਲਾ ਖੱਟੀਆਂ ਦਾ ਬੈਠਾ, ਉਹ ਚਿੱਟੀਆਂ ਦਾ ਬੈਠਾ ਕਾਲਾ ਚੀਨਾ।
ਹਾਂ, ਲੀ ਲੀ ਲੀਲਾ ਯਾਰ ਹੈ।
ਹਾਂ, ਇਹ ਬਾਬਾ ਬਦਾਮਾਂ ਤੇ ਕਰੇ ਵੇ ਆ, ਤੇ ਦੋ ਛੱਡੇ ਵੇ ਵੀ ਅੱਜ ਬਦਾਮਾਂ ਵਾਲੇ, ਉਹ ਹੱਥ ਆਥਣੇ ਮੈਂ ਵਾ, ਤੇ ਇੱਕ ਬਗਲ ਤੇ ਢਿੱਡ ਜਿਹੇ ਵਾਲਾ ਛੱਡਿਆ ਵਾ।
ਹਾਂ, ਠੀਕ ਹੈ, ਠੀਕ ਹੈ, ਫਿਰਦੇ ਆ ਹੁਣ ਕਿੰਨੇ ਆ, ਸੱਤ ਹੈ ਕਿ ਕਿੰਨੇ?
ਇਹ ਤਾਂ ਬਾਬਾ ਵੱਧ ਆ ਕੇ ਬੱਚਾ ਹੀ ਬੈਠਾ ਪਰੇ।
ਚਾਰ ਅੱਠ ਅੱਠ ਆਏ ਹਨਾ।
ਹਾਂ ਹਾਂ ਬਾਬਾ, ਪਹਿਲੀ ਵਾਰੀ ਛੱਡਾਂਗੇ ਚਾਰ ਅਪ੍ਰੈਲ ਨੂੰ ਮੱਝੂਕੇ।
ਠੀਕ ਹੈ,
ਹਾਂ, ਇੱਕ ਐਂਟਰੀਆਂ ਕਰਾਈਆਂ, ਮੈਂ ਇੱਕ ਤੁਹਾਡੇ ਨਾਂ ਤੇ ਕਰਾ ਦੂੰਗਾ। ਉਹ ਕਬੂਤਰ ਜਿਹੜੇ ਫਿਰਦੇ ਆ, ਜੇ ਤਾਂ ਬਾਬਾ ਰਾਤ ਨੂੰ ਹੱਥ ਆ ਗਏ ਫਿਰ ਤਾਂ ਬੱਲੇ ਬੱਲੇ ਆ, ਫਿਰ ਕਿਸਮਤ ਤੇ ਆ ਜਾਂਦੀ ਆ।
ਕੋਈ ਗੱਲ ਨਹੀਂ, ਛੱਡ ਲਾਂਗੇ ਇਹਨਾਂ ਦਾ। ਹੂੰ, ਫਿਰ ਤਾਂ ਬੱਲੇ ਬੱਲੇ ਹੈ ਨਾ। ਨਹੀਂ ਆ ਹੀ ਜਾਣਗੇ, ਬਾਕੀ ਮਹਾਰਾਜ ਦੇ ਹੱਥ ਆ ਯਾਰ।
ਜੇ ਨਾ ਹੱਥ ਆਏ ਫਿਰ ਤਾਂ ਉਹੀ ਹਾਰ ਜਾਂਦੇ ਆ।
ਆਪਾਂ ਜਦੋਂ ਉਹਨਾਂ ਨੂੰ ਬੇਨਤੀ ਕਰਕੇ ਚੱਲਾਂਗੇ ਵੀ ਸਾਡਾ ਵਧੀਆ ਸਿਰੇ ਲਾਈ ਹਨਾ, ਤੇ ਲੱਗੂ ਜ਼ਰੂਰ ਹੋਊਗਾ।
ਅਸੀਂ ਤਾਂ ਕਹਿੰਦਾ ਤੁਹਾਡੇ ਹੱਥ ਆ, ਕਿਰਪਾ ਕਰਿਓ, ਕਿਰਪਾ ਕਰਿਓ ਬਾਬਾ। ਫਿਰ ਉਹ ਜਿਹੜਾ ਟਾਵਰ ਤੋਂ ਲੈ ਗਿਆ, ਫਿਰ ਤੁਸੀਂ ਕਿਤੇ ਪੁੱਛਿਆ ਨਹੀਂ? ਕੋਈ ਬੰਦਾ ਨਿਕਲਿਆ ਨਹੀਂ?
ਪੁੱਛਣਾ ਸੀ ਕਿਸੇ ਮੂੰਹ ਵਲੇਟਿਆ ਸੀ, ਕੋਈ ਸਿਆਣ ਨਹੀਂ ਆਈ। ਰਾਤ ਬਾਰਾਂ ਗਿਆਰਾਂ ਦਾ ਟਾਈਮ ਸੀ।
ਆਪਣੇ ਪਿੰਡ ਵਾਲੀ ਬਾਜੀ ਸੀ, ਦੁਸਰ ਵਾਲੀ ਬਾਜੀ ਨਾ।
ਹਾਂ, ਪਿੰਡ ਵਾਲੀ ਬਾਈ ਸੀ, ਪਿੰਡ ਆਪਣੇ ਪਿੰਡ ਵਾਲੇ ਤਾਂ ਸਾਰੀ ਰਾਤ ਹੀ ਫਿਰਦੇ ਰਹੇ। ਮੈਂ ਸੁਣਿਆ ਸੀ ਵੀ ਆ ਕਹਿੰਦੇ ਇਹ ਅੰਦਰਲੇ ਗੁਰਦੁਆਰੇ ਕਹਿੰਦੇ ਸਾਰੇ ਵੀ ਉਹ ਵੀ ਇਕੱਠੇ ਕਰਕੇ ਲਾ ਲਏ ਕਿ ਜੱਗੇ ਵਰਗਿਆਂ ਨੇ, ਪਤਾ ਨਹੀਂ ਕਿਹੜਾ ਕਰਦਾ ਸੀ, ਕਿ ਦਰਸ਼ੂ ਵਰਗਿਆਂ ਨੇ।
ਸਾਡੀ ਤਾਂ ਆਪ ਅਸੀਂ ਛੱਡੀ ਸੀ ਉਦੋਂ ਲਿਆ ਕੇ ਰੋੜੀ ਕਪੂਰੇ ਵਾਲਾ ਤੋਂ। ਹਾਂ, ਉਹ ਅਸੀਂ ਤਾਂ ਆਪਦੀ ਕਬੂਤਰੀ ਭਾਲਣ ਗਏ, ਚਰਨੀ ਭੁੱਚੋ ਦੇ ਨਾਂ ਤੇ ਛੱਡੀ ਵੀ ਸੀ ਆਪਣੀ ਚੀਨੀ ਜੀ ਕਬੂਤਰੀ।
ਅੱਗੇ ਜਿਹੜੇ ਵ- ਜਿਹੜੇ ਵਧੀਆ ਵਧੀਆ ਸੀ ਕਿ ਉਹ ਕਰਦੇ, ਤੇ ਜਿਹੜੇ ਦੂਜੇ ਸੀ ਉਹ ਬਿਆਲੀ ਨੂੰ ਦੇ ਦਿੱਤੇ।
ਹੂੰ ਬਾਬਾ ਜਿੰਨੇ ਮੂੰਹ ਜਿੰਨੇ ਮੂੰਹ ਉਹਨੀਆਂ ਗੱਲਾਂ ਨਾ।
ਹੂੰ
ਚਲੋ ਐਂ ਚੱਲੀ ਜਾਣਾ, ਜ਼ਿੰਦਗੀ ਆ ਬਾਬਾ, ਹੈਨਾ।
ਹੂੰ ਹੂੰ ਹੈ ਚਲੋ।
ਆ ਜਾਓ, ਚਾਹ ਲੈ ਆ, ਉਹ ਬਾਬੇ ਦੀ ਬਣਾ ਦੇ।
ਹਾਂ, ਉਹਦੀ ਇਹਦੀ ਬਣਾ ਲਓ ਵਿੱਕੀ ਹੁਣ ਆਏ ਨਿਕਲ ਚੱਲਦੇ ਨਾ ਜਿਵੇਂ ਇੱਥੇ ਨਿਕਲ
ਆਈ ਆਈ ਲੈ ਆਈ ਲੈ ਉਧਰ ਚਾਹ। ਇੱਥੇ ਹੀ ਇੱਥੇ ਹੀ ਰੱਖ ਲੈਣੇ ਬਾਬਾ ਕੁਰਸੀਆਂ ਕਿ
ਇੱਥੇ ਛਾਵੇਂ ਬਹਿ ਜਾਂਦੇ ਆ ਹਨਾ।
ਇੱਧਰ ਆ, ਇੱਧਰ ਇੱਧਰ ਹੈਗਾ।
ਇੱਥੇ ਹੀ ਲਿਆ ਕੁਰਸੀਆਂ ਉਧਰ ਪੁੱਤ, ਕੁਰਸੀਆਂ ਉਰੇ
ਨਹੀਂ ਨਹੀਂ, ਹਵਾ ਲੱਗ ਬਈ, ਹਵਾ ਲੱਗਦੀ ਹੈ ਵਧੀਆ ਉਹ।
ਆ ਲਿਆ ਪਹਿਲਾਂ
ਖਾਲੀ ਕੁਰਸੀਆਂ
ਚਾਹ ਲਿਆ ਉਰੇ ਥੱਲੇ।
ਇੱਥੋਂ ਉਵੇਂ ਹੀ ਰੋਕਦੇ ਜੱਸੇ, ਉੱਥੇ ਰੋਕ।
ਉਹ ਦੂਜੇ ਦਾ ਘਰ ਬਾਹਰ।